ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ ਲਿਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ, ਤੇ ਦੂਸਰੇ ਪਾਸੇ ਵੱਡੀ ਕਾਰਵਾਈ ਕਰਨ ਜਾ ਰਹੇ ਨੇ Bikram Majithia ਦੇ ਪਰਿਵਾਰ ਤੇ। ਇਹ ਸੇਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਤੱਕ ਵੀ ਪਹੁੰਚੇਗਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਕੇ ਹੱਥ ਪਾਏ ਨੇ Bikram Majithia ਨੂੰ। Bikram Majithia ਦਾ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਜਿੱਥੇ ਇੱਕ ਪਾਸੇ ਵੱਡੀ ਮੁਸ਼ਕਲ ਬਣ ਗਈ ਹੈ, ਈਵਨ ਦੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਆਨਲਾਈਨ ਹੀ ਪੇਸ਼ੀ ਹੋਵੇਗੀ Bikram Majithia ਦੀ, ਤੇ ਦੂਸਰੇ ਪਾਸੇ ਗਿਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਭੇਜ ਦਿੱਤੇ ਗਏ ਨੇ। ਗਿਨੀਵ ਕੌਰ ਮਜੀਠੀਆ ਵੀ ਇਹ ਸਾਰਿਆਂ ਮਾਮਲਿਆਂ ਦੇ ਵਿੱਚ ਲਿਪਤ ਹੈ, ਜਿਹੜੀ ਜਾਇਦਾਦ 540 ਕਰੋੜ ਰੁਪਏ ਦੀ ਬਣਾਈ ਗਈ। ਗਿਨੀਵ ਕੌਰ ਮਜੀਠੀਆ ਦੇ ਨਾਂ ਤੇ ਜਿਹੜੀ ਜ਼ਮੀਨ ਬੋਲ ਰਹੀ ਹੈ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ, ਵਿਜੀਲੈਂਸ ਵਿਭਾਗ ਨੇ, ਵਕੀਲਾਂ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਸਾਡੇ ਕੋਲ ਦਲੀਲਾਂ ਵੀ ਨੇ, ਸਾਡੇ ਕੋਲ ਅਪੀਲਾਂ ਵੀ ਨੇ, ਸਾਡੇ ਕੋਲ ਠੋਸ ਸਬੂਤ ਨੇ, ਉਹਨਾਂ ਦੇ ਆਧਾਰ ਤੇ ਅਸੀਂ ਸੰਮਨ ਭੇਜ ਰਹੇ ਹਾਂ ਗਿਨੀਵ ਕੌਰ ਮਜੀਠੀਆ ਨੂੰ। ਸਰਾਏ ਨਾਮ ਦੀ ਕੰਪਨੀ ਜਿਹੜੀ ਚਲਾਈ ਜਾ ਰਹੀ ਸੀ, ਉਸ ਦੇ ਵਿੱਚ ਗਿਨੀਵ ਕੌਰ ਮਜੀਠੀਆ, ਮਜੀਠੀਆ ਦੇ ਪਿਤਾ, ਮਜੀਠੀਆ ਦੇ ਪਿਤਾ ਡਾਇਰੈਕਟਰ ਅਤੇ ਮਜੀਠੀਆ ਦਾ ਸਾਲਾ ਗਰੇਵਾਲ ਅਤੇ ਸਾਲੇਹਾਰ, ਯਾਨੀ ਕਿ ਗਿਨੀਵ ਕੌਰ ਮਜੀਠੀਆ, ਗਿਨੀਵ ਕੌਰ ਮਜੀਠੀਆ ਦਾ ਸੱਸ ਅਤੇ ਸਹੁਰਾ, ਭਰਾ ਅਤੇ ਭਰਜਾਈ ਕਸੂਤੇ ਫਸਣਗੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਇਹ ਸਾਰੇ ਮਾਮਲੇ ਨੂੰ ਅੰਜਾਮ, ਇਹ ਸਾਰੇ ਘੁਟਾਲੇ ਨੂੰ ਅੰਜਾਮ ਕੱਲਾ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਨਹੀਂ ਦਿੱਤਾ ਗਿਆ, ਇਸ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਹੈ ਇਨਵੋਲਵ ਹੈ। ਵਾਰ-ਵਾਰ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਾਨੂੰ ਇਹ ਤਾਕੀਦ ਕੀਤਾ ਗਿਆ ਹੈ ਕਿ ਹਰ ਮਾਮਲੇ ਦੀ ਚੰਗੀ ਤਰ੍ਹਾਂ ਤਹਿਕੀਕਾਤ ਕੀਤੀ ਜਾਵੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਲਜ਼ਾਮ, ਜਿਹੜੇ ਦੋਸ਼, ਜਿਹੜੀਆਂ ਧਾਰਾਵਾਂ Bikram Majithia ਤੇ ਲਗਾਈਆਂ ਗਈਆਂ ਨੇ, ਉਹ ਸਰਾਸਰ ਗਲਤ ਨੇ। Bikram Majithia ਦਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਕੀ ਪੰਜਾਬ ਧੱਕੇਸ਼ਾਹੀ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਅਕਾਲੀਆਂ ਵਾਸਤੇ ਤਾਂ ਐਮਰਜੈਂਸੀ ਵਰਗੇ ਹਾਲਾਤ ਬਣ ਗਏ ਨੇ ਕਿ ਅਸੀਂ ਆਪਣੇ ਅਖਲਾਕੀ ਹੱਕਾਂ ਦੀ ਗੱਲ ਨਹੀਂ ਕਰ ਸਕਦੇ। ਇਵਨ ਦੋ ਉਹਨਾਂ ਨੇ ਕਿਹਾ ਕਿ ਮੈਂ ਡੈਫਰਮੈਂਟ ਦਾ ਕੇਸ ਵੀ ਠੋਕਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ, ਜੇਕਰ ਇਲਜ਼ਾਮ ਇਹ ਗਲਤ ਹੋਏ। ਲੇਕਿਨ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਸਰਕਾਰੀ ਵਕੀਲ ਨੇ ਕਿਹਾ ਹੈ ਕਿ ਇਹ ਸੇਕ ਜਿਹੜਾ ਹੈ ਗਿਨੀਵ ਕੌਰ ਮਜੀਠੀਆ, ਸੱਸ ਅਤੇ ਸਹੁਰੇ, ਭਰਾ, ਭਰਜਾਈ ਅਤੇ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਤੱਕ ਵੀ ਪਹੁੰਚੇਗਾ, ਕਿਉਂਕਿ ਜਿਹੜਾ ਇਹ ਅੰਪਾਇਰ ਖੜਾ ਕੀਤਾ ਸੀ ਐਨੇ ਕਰੋੜਾਂ ਰੁਪਏ ਦਾ, ਯਾਨੀ ਕਿ ਸੱਤਾ ਅਤੇ ਪਿੰਦੀ, ਉਸ ਤੋਂ ਬਾਅਦ ਕੰਪਨੀਆਂ ਖੋਲ੍ਹੀਆਂ ਗਈਆਂ ਫਰਜ਼ੀ, ਉਸ ਤੋਂ ਬਾਅਦ ਲੁੱਟ ਅਤੇ ਖਸੁੱਟ ਕਰਕੇ ਪੈਸਾ ਬਣਾਇਆ ਗਿਆ ਤੇ ਕਈ ਕਾਗਜ਼ਾਤ ਜਿਹੜੇ ਜ਼ਬਤ ਕਰ ਲਏ ਗਏ, ਉਹਨਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ, ਉਹਨਾਂ ਨੂੰ ਛੁਪਾ ਲਿਆ ਗਿਆ। ਵਿਜੀਲੈਂਸ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਤੁਸੀਂ ਗੱਲ ਛੱਡੋ, ਵਕੀਲ ਕਹਿ ਰਹੇ ਨੇ ਉਹਨਾਂ ਦੇ ਹੋਰ ਪਰਿਵਾਰ ਵੀ ਇਸ ਕੰਮ ਨੂੰ ਅੰਜਾਮ ਦੇਣ ਦੇ ਵਿੱਚ ਇਨਵੋਲਵ ਨੇ, ਉਹਨਾਂ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ ਹੋਵੇਗੀ। ਇਹ ਸੂਤਰ ਦੱਸਦੇ ਨੇ ਕਿ ਭੇਜੇ ਗਏ ਨੇ ਸੰਮਣ ਗਿਨੀਵ ਕੌਰ ਮਜੀਠੀਆ ਨੂੰ, ਗਿਨੀਵ ਕੌਰ ਮਜੀਠੀਆ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਹੋਣਾ ਪਵੇਗਾ।